ਵਿਸ਼ਵ ਜ਼ੂਨੋਸਿਸ ਦਿਵਸ ਤੇ ਸਾਰੇ ਹੀ ਬਹੁਤ ਸਤਿਕਾਰਯੋਗ ਮੇਰੇ ਭੈਣ ਭਰਾ, ਅਫਸਰ ਸਾਹਿਬਾਨ, ਫਤਿਹ ਸਾਂਝੀ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਸ਼ੂ ਪਾਲਣ ਮਹਿਕਮਾ, ਉਹਨਾਂ ਦੇ ਡਾਇਰੈਕਟਰ ਸਾਹਿਬ ਸਰਦਾਰ ਗੁਰਸ਼ਰਨਜੀਤ ਸਿੰਘ ਜੀ ਬੇਦੀ ਸਾਹਿਬ, ਉਹਨਾਂ ਦੇ ਨਾਲ ਦਾ ਸਾਰਾ ਹੀ ਸਟਾਫ, ਇੱਥੋਂ ਦੇ ਡਿਪਟੀ ਡਾਇਰੈਕਟਰ ਗੁਰਦਿੱਤ ਸਿੰਘ ਜੀ, ਉਹਨਾਂ ਦੇ ਨਾਲ ਦੇ ਸਾਥੀ, ਵੱਖੋ ਵੱਖਰੇ ਪਿੰਡਾਂ ਵਿੱਚੋਂ ਆਏ ਹੋਏ ਮੇਰੇ ਸਤਿਕਾਰਯੋਗ ਕਿਸਾਨ ਭਰਾ, ਡੀਏਵੀ ਸਕੂਲ ਦੇ ਪ੍ਰਿੰਸੀਪਲ ਸਾਹਿਬਾ, ਜਿਨ੍ਹਾਂ ਨੇ ਸਾਨੂੰ ਇਹ ਫੰਕਸ਼ਨ ਕਰਨ ਲਈ ਬਹੁਤ ਵਧੀਆ ਜਗ੍ਹਾ ਮੁਹੱਈਆ ਕਰਾਈ ਹੈ, ਔਰ ਉਹਨਾਂ ਦਾ ਸਟਾਫ ਸਾਰੇ। ਇੱਕ ਬੜੀ ਪਹਿਲੀ ਵਾਰ ਪੰਜਾਬ ਵਿੱਚ ਜਿਹੜਾ ਇਹ ਸ਼ਾਇਦ 139 ਸਾਲ ਹੋ ਗਏ ਹੈ ਜਿਹੜਾ ਇਹ ਦਿਨ ਚੱਲਦੇ ਨੂੰ, ਜਦੋਂ ਉਹ ਟੀਕਾ ਕੱਢਿਆ ਗਿਆ ਸੀ ਇਹਨਾਂ ਬਿਮਾਰੀਆਂ ਦੇ ਖਿਲਾਫ, ਹਲਕਾਅ ਦੇ ਖਿਲਾਫ, ਉਹ ਪਹਿਲੀ ਵਾਰ ਪੰਜਾਬ 'ਚ ਸਟੇਟ ਲੈਵਲ ਦਾ ਇਹ ਫੰਕਸ਼ਨ ਤੁਹਾਡੀ ਕਿਰਪਾ ਦੇ ਸਦਕਾ, ਤੁਹਾਡੇ ਵੱਲੋਂ ਦਿੱਤਾ ਪਿਆਰ, ਸਰਦਾਰ ਭਗਵੰਤ ਸਿੰਘ ਜੀ ਮਾਨ ਮੁੱਖ ਮੰਤਰੀ ਸਾਹਿਬ, ਉਹਨਾਂ ਵੱਲੋਂ ਮੈਨੂੰ ਵਜ਼ਾਰਤ 'ਚ ਲੈਣਾ ਔਰ ਮਹਿਕਮੇ ਵੱਲੋਂ ਇਹ ਦੱਸਣਾ ਤੇ ਫਿਰ ਅਸੀਂ ਇਸ ਫੰਕਸ਼ਨ ਨੂੰ ਕਰਨਾ। ਤੇ ਮੈਂ ਇਹ ਗੱਲ ਸੋਚੀ ਕਿ ਸ੍ਰੀ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ, ਉਹਨਾਂ ਦੀ ਚਰਨ ਛੂਹ ਪਵਿੱਤਰ ਧਰਤੀ ਹੈ ਸਾਡੀ, ਤੇ ਇੱਕ ਬਹੁਤ ਵੱਡਾ ਮੇਲਾ, ਪਸ਼ੂਆਂ ਦਾ ਮੇਲਾ ਆਪਣੇ ਇੱਥੇ ਲੱਗਦਾ, ਉਹਦੇ ਵਿੱਚ ਘੋੜਿਆਂ ਦੀ ਮੰਡੀ ਵੀ ਹੁੰਦੀ ਹੈ, ਦੂਸਰੇ ਵੀ, ਵੀ ਕਿਉਂ ਨਾ ਅਸੀਂ ਉੱਥੇ ਕਰ ਲਈਏ। ਜਿਵੇਂ ਐਮਐਲਏ ਸਾਹਿਬ ਸਰਦਾਰ ਜਗਦੀਪ ਸਿੰਘ ਜੀ ਕਾਕਾ ਸਾਹਿਬ ਤੇ ਉਹਨਾਂ ਦੇ ਸਾਥੀ ਸਾਰੇ ਆਏ ਹੈ, ਉਹਨਾਂ ਦਾ ਵੀ ਧੰਨਵਾਦ। ਸਾਰੇ ਅਸੀਂ ਰੁੱਝੇ ਹੋਏ ਸਾਂ ਜਲੰਧਰ ਦੇ ਵਿੱਚ ਤੇ ਉਹਨਾਂ ਨੇ ਗੱਲ ਵੀ ਕੀਤੀ ਹੈ ਕਿ ਜਿਹੜੀ ਇਹ ਜਾਣਕਾਰੀ ਜਿਵੇਂ ਭੈਣ ਜੀ ਹੋਰਾਂ ਨੇ ਦਿੱਤੀ ਹੈ, ਡਾਕਟਰ ਸਾਹਿਬਾਂ ਨੇ, ਬਹੁਤ ਖੁੱਲ੍ਹ ਕੇ ਡਿਟੇਲ ਵਿੱਚ ਬਹੁਤ ਸਾਰੀਆਂ ਗੱਲਾਂ ਸਾਂਝੀਆਂ ਕੀਤੀਆਂ ਵੀ ਇਸ ਤਰ੍ਹਾਂ ਦਾ ਜੇ ਬੱਚਿਆਂ ਵਿੱਚ ਦੱਸਿਆ ਜਾਵੇ, ਸਕੂਲਾਂ ਵਿੱਚ ਜਾ ਕੇ। ਇਹ ਪ੍ਰੋਗਰਾਮ ਅਸਲ ਵਿੱਚ ਅੱਜ ਸਕੂਲਾਂ ਵਿੱਚ ਵੀ ਵੱਧ ਤੋਂ ਵੱਧ ਪਹੁੰਚਾਉਣ ਦਾ ਯਤਨ ਕੀਤਾ ਹੈ ਅਸੀਂ ਆਪਣੇ ਮਹਿਕਮੇ ਵੱਲੋਂ। ਆਪਣੇ ਸਾਡੇ ਇਹ ਡਾਕਟਰ ਸਾਹਿਬਾਨ ਇਹਨਾਂ ਬਿਮਾਰੀਆਂ ਬਾਰੇ ਸਾਡੇ ਸਕੂਲਾਂ ਵਿੱਚ ਜਾ ਕੇ ਬੱਚਿਆਂ ਨੂੰ ਦੱਸਣ, ਤਾਂ ਜੋ ਜਿਹੜੀ ਰਵਾਇਤੀ ਜਿਹੀ ਗੱਲ ਨਹੀਂ ਰਹਿ ਗਈ। ਹੌਲੀ ਹੌਲੀ ਜਿਵੇਂ ਜਿਵੇਂ ਅਸੀਂ ਤਰੱਕੀ ਕੀਤੀ ਹੈ ਤੇ ਸਾਰੀਆਂ ਗੱਲਾਂ ਦੇ ਵਿੱਚ ਸਾਨੂੰ ਇਹਤਿਆਤ ਰੱਖਣਾ ਵੀ ਬੜਾ ਜ਼ਰੂਰੀ ਹੋ ਗਿਆ ਹੈ। ਜੇ ਕੋਈ ਕਰੋੜਾਂ ਰੁਪਈਆਂ ਦੇ ਘੋੜੇ ਪਾਲਦਾ ਹੈ ਤੇ ਉਹਨਾਂ ਦੀ ਜਾਣਕਾਰੀ ਰੱਖਣੀ ਤੇ ਉਹਨਾਂ ਨੂੰ ਬਚਾਉਣ ਦੀ ਖਾਤਰ ਉੱਥੋਂ ਅਗਾਂਹ ਉਹਨਾਂ ਦੀ ਬਿਮਾਰੀ ਆਪਦੇ ਸਿਰ ਨਾ ਪਾ ਦਈਏ ਤੇ ਆਪਦੀ ਬਿਮਾਰੀ ਉਹਨਾਂ ਨੂੰ ਨਾ ਦੇ ਦਈਏ। ਜੇ ਅਸੀਂ ਦੁਧਾਰੂ ਪਸ਼ੂ ਵੀ ਰੱਖਦੇ ਹਾਂ ਤੇ ਉਹਨਾਂ ਦੀਆਂ ਗੱਲਾਂ, ਚਾਹੇ ਉਹ ਗਾਵਾਂ ਹੈ, ਮੱਝਾਂ ਹੈ, ਇੱਥੋਂ ਤੱਕ ਕਿ ਸ਼ੌਕੀਨ ਕੁੱਤਿਆਂ ਦੇ ਵੀ ਲੋਕ ਆ, ਉਹਨਾਂ ਨੂੰ ਜਿਹੜੇ ਪਾਲਦੇ ਆ, ਉਹਨਾਂ ਬਾਰੇ ਜਾਣਕਾਰੀ ਜ਼ਰੂਰ ਹੋਣੀ ਚਾਹੀਦੀ ਹੈ। ਪਿਛਲਾ ਵੇਲਾ ਨਹੀਂ ਰਹਿ ਗਿਆ। ਜਿਵੇਂ ਭੈਣ ਜੀ ਹੋਰਾਂ ਨੇ ਦੱਸਿਆ ਵੀ ਚੂਹਿਆਂ ਦਾ ਜਿੱਥੇ ਸਾਡੀ ਫੀਡ ਖੁਰਾਕ ਪਈ ਹੁੰਦੀ ਹੈ, ਉਹਦੇ ਵਿੱਚ ਤੁਰਦੇ ਫਿਰਦੇ ਰਹਿਣਾ ਉਹਨਾਂ ਦੇ, ਉਹਨਾਂ ਦਾ ਪਿਸ਼ਾਬ ਹੋ ਜਾਣਾ ਉਹਦੇ ਉੱਤੇ, ਜਾਂ ਫਿਰ ਪਸ਼ੂਆਂ ਨੂੰ ਬਾਅਦ ਵਿੱਚ ਉਹ ਖੁਰਾਕ ਵਰਤੀ ਜਾਣੀ, ਕਿਤੇ ਨਾ ਕਿਤੇ ਇਹੋ ਜਿਹਾ ਭਾਣਾ ਵਾਪਰ ਜਾਂਦਾ, ਜਿਹਦੇ ਲਈ ਸਾਨੂੰ ਬੜੇ ਇੱਕ ਮੁਸ਼ਕਲ ਵਿੱਚ ਦੀ ਲੰਘਣਾ ਪੈ ਸਕਦਾ ਹੈ ਜਾਂ ਪੈ ਜਾਂਦਾ ਹੈ। ਉਸ ਨੂੰ ਜ਼ਰੂਰ ਹੈ ਕਿ ਅਸੀਂ ਸਾਰੀਆਂ ਗੱਲਾਂ ਦਾ ਧਿਆਨ ਰੱਖੀਏ। ਵੈਸੇ ਤਾਂ ਹੁਣ ਹੌਲੀ ਹੌਲੀ ਮੈਨੂੰ ਲੱਗਦਾ ਫਿਕਰ ਮੁੱਕਦਾ ਜਾਂਦਾ, ਪਸ਼ੂ ਰੱਖ ਕੇ ਲੋਕ ਘੱਟ ਰਾਜੀ ਹੈ। ਕੱਚੇ ਦੁੱਧ ਦੀ ਗੱਲ ਕੀਤੀ ਸੀ ਭੈਣ ਜੀ ਹੋਰਾਂ ਨੇ, ਕੱਚਾ ਦੁੱਧ ਕਿਹਦੇ ਪੱਲੇ ਪੈਂਦਾ ਹੈ? ਇਹ ਤਾਂ ਬੜੀ ਮੁਸ਼ਕਲ ਜਿਹੀ ਗੱਲ ਹੋਈ ਪਈ ਹੈ। ਹੁਣ ਤਾਂ ਚਾਹ ਨੂੰ ਵੀ ਜਿਹੜਾ ਧਰ ਲੈਂਦਾ ਤੇ ਉਹਨੂੰ ਮੇਰੇ ਵਰਗਾ ਹੀ ਜਾ ਕੇ ਕਹਿ ਦਿੰਦਾ ਵੀ ਇਹਨੂੰ ਕਾੜ੍ਹੀ ਚੱਲ ਜਾ, ਤੇ ਉਹ ਸਵਾਰ ਕੇ ਬਣੀ ਉਦੋਂ ਲੈ ਕੇ ਆਈਂ। ਦੁੱਧ ਦੱਧ ਵਾਲੀ ਗੱਲ ਹੁਣ ਔਖੀ ਹੋਈ ਪਈ ਹੈ। ਪਰ ਫਿਰ ਵੀ ਜਿਵੇਂ ਆਹ ਪਦਾਰਥ ਜਿਹੜੇ ਨਵੀਂ ਜਨਰੇਸ਼ਨ ਆ ਸਾਡੀ, ਬੱਚੇ ਖਾਂਦੇ ਆ, ਇਹੋ ਜਿਹੀਆਂ ਚੀਜ਼ਾਂ ਜਿਹੜੀਆਂ ਬਣਦੀਆਂ ਉਹਦੇ ਚੋਂ ਸ਼ਾਇਦ ਉਹਨਾਂ ਤੋਂ ਹੀ ਬਣ ਸਕਦੀਆਂ ਹੋਣ, ਉਸ ਤਰ੍ਹਾਂ ਦੀ ਗੱਲ ਹੋਵੇ, ਮੈਨੂੰ ਬੜਾ ਪਤਾ ਨਹੀਂ। ਉਹਦੇ ਨਾਲ ਸਾਡਾ ਨੁਕਸਾਨ ਹੋ ਸਕਦਾ। ਸਾਨੂੰ ਪਹਿਲਾਂ ਹੀ ਆਪਣੇ ਪੁਰਾਣੀ ਸਭਿਅਤਾ ਵੱਲ ਹੀ ਤੁਰ ਪੈਣਾ ਚਾਹੀਦਾ। ਸਾਨੂੰ ਉਸ ਤਰ੍ਹਾਂ ਦੇ ਦੇਸੀ ਖਾਣਾ ਪਾਣਾ ਹੀ ਕਰ ਲਈਦਾ ਚੰਗੇ ਤੋਂ। ਅਸੀਂ ਪੜ੍ਹਦੇ ਹੁੰਦੇ ਸੀ ਤਾਂ ਸਾਨੂੰ ਤਾਂ ਸਾਡੀਆਂ ਮਾਵਾਂ ਖੱਦਰ ਦੇ ਪੋਣੇ 'ਚ ਦੋ ਪਰੌਂਠੇ ਬੰਨ੍ਹ ਕੇ ਦੇ ਦਿੰਦੀਆਂ ਸੀ, ਵਿੱਚ ਅੰਬ ਦੀ ਫਾੜੀ ਦਾ ਅਚਾਰ ਜਾਂ ਹੋਰ ਹੁੰਦਾ ਸੀ ਵੀ ਉਹ ਦਾਲ ਸਬਜ਼ੀ ਤਾਂ ਪਾਉਂਦੇ ਨਹੀਂ ਸੀ ਵੀ ਡੋਲ੍ਹ ਲਓਗੇ, ਤੇ ਉਸੇ ਨਾਲ ਹੀ ਗੁਜ਼ਾਰਾ ਹੁੰਦਾ ਰਿਹਾ। ਹੁਣ ਹੀ ਨਵਾਂ ਕੰਮ ਚੱਲਿਆ ਹੈ, ਹਰ ਇੱਕ ਸਕੂਲ, ਕਾਲਜ, ਕਿਸੇ ਵੀ ਇੰਸਟੀਟਿਊਸ਼ਨ ਦੇ ਸਾਹਮਣੇ ਪੰਜ ਚਾਰ ਰੇਹੜੀਆਂ ਲੱਗ ਜਾਂਦੀਆਂ, ਜਿਹਨੂੰ ਜੰਕ ਫੂਡ ਕਹਿੰਦੇ ਆ, ਕੁਛ ਵੀ ਉਹ ਵਰਤਣ ਵਾਸਤੇ ਆ ਜਾਂਦੇ ਆ। ਸੋ ਪਰ ਉਹਨਾਂ ਨੇ ਕਈ ਵਾਰੀ ਗੱਲ ਚੱਲਦੀ ਹੁੰਦੀ ਹੈ ਵੀ ਇਹ ਜ਼ਿਆਦਾ ਹੋ ਗਿਆ, ਉਹਦੇ 'ਚ ਹੋਈ ਜਾਵੇ ਨਾ ਹੋਈ ਜਾਵੇ, ਜੇ ਅਸੀਂ ਆਪਣਾ ਸੁਭਾਅ ਬਦਲ ਲਈਏ ਤੇ ਕੋਈ ਬਹੁਤਾ ਫਰਕ ਨਹੀਂ ਪੈਂਦਾ। ਜ਼ਿੰਦਗੀ ਅਨਮੋਲ ਹੈ, ਇੱਕ ਵਾਰੀ ਇਸ ਸੰਸਾਰ ਵਿੱਚ ਆਉਣਾ ਹੈ ਤੇ ਉਹਨੂੰ ਪ੍ਰੇਮ ਨਾਲ ਹੀ ਹੰਢਾ ਕੇ ਜਾਣਾ ਚਾਹੀਦਾ, ਨਫ਼ਰਤ ਤੋਂ ਪਰੇ ਰਹਿਣਾ ਚਾਹੀਦਾ। ਤੇ ਜੇ ਅਸੀਂ ਪਸ਼ੂ ਪੰਛੀ ਵੀ ਪਾਲੇ ਆ ਤੇ ਉਹਨਾਂ ਨਾਲ ਵੀ ਉਹਨਾਂ ਨੂੰ ਧਿਆਨ ਰੱਖਣਾ, ਉਹਨਾਂ ਦਾ, ਉਹਨਾਂ ਨੂੰ ਸੰਭਾਲਣਾ, ਉਹ ਸਾਡਾ ਫਰਜ਼ ਬਣ ਜਾਂਦਾ ਕਿ ਅਸੀਂ ਉਸ ਪਾਸੇ ਜ਼ਰੂਰ ਧਿਆਨ ਦੇਈਏ। ਹੌਲੀ ਹੌਲੀ ਅਸੀਂ ਸਾਰੇ ਜ਼ਿੰਮੇਵਾਰ ਹੋ ਗਏ। ਅਸੀਂ ਪਿੰਡਾਂ ਦੇ ਜਿਹੜੀ ਖੂਬਸੂਰਤੀ ਸੀ, ਸਾਡੇ ਦੇਵਤਿਆਂ ਵਰਗੇ ਛੱਪੜ ਸੀ, ਉਹ ਖਰਾਬ ਕਰ ਲਏ। ਸਾਰੇ ਪਿੰਡ ਨੇ ਗੰਦਾ ਪਾਣੀ ਉਹਨਾਂ ਛੱਪੜਾਂ ਵੱਲ ਵਹਾਤਾ ਹੈ, ਜਿਹਦਾ ਨਤੀਜਾ ਹੌਲੀ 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 ਅਸੀਂ ਭੁਗਤਦੇ ਤਾਂ ਆਉਂਦੇ ਹਾਂ, ਪਰ ਸ਼ਾਇਦ ਦੀ ਸਮਝ ਰੱਖਦੇ ਹੋਏ ਵੀ ਇਸ ਤੋਂ ਅਸੀਂ ਪਾਸਾ ਵੱਟਦੇ ਜਾਂਦੇ ਹਾਂ। ਸੋ ਜੇ ਇਹਨਾਂ ਗੱਲਾਂ ਦਾ ਹੌਲੀ ਹੌਲੀ ਅਸੀਂ ਧਿਆਨ ਰੱਖਣ ਲੱਗ ਜਾਈਏ, ਅਸੀਂ ਆਪਣੀ ਆਉਣ ਵਾਲੀਆਂ, ਹਰ ਇੱਕ ਬੰਦਾ ਨਸਲਾਂ ਵੱਲ ਖਿਆਲ ਰੱਖਦਾ ਕਿ ਉਹਨਾਂ ਦਾ ਨੁਕਸਾਨ ਨਾ ਹੋਵੇ, ਤੋ ਉਹਨਾਂ ਲਈ ਆਪਾਂ ਨੂੰ ਸਾਰਿਆਂ ਨੂੰ ਰਲ ਮਿਲ ਕੇ ਇਹਦੇ ਵਿੱਚ ਯੋਗਦਾਨ ਪਾਉਣਾ ਚਾਹੀਦਾ ਹੈ। ਅਸੀਂ ਆਪਣੇ ਵਾਤਾਵਰਣ ਨੂੰ ਸਾਫ਼ ਰੱਖੀਏ। ਅਸੀਂ ਖੇਤੀਬਾੜੀ ਨਾਲ ਜੁੜੇ ਹਾਂ ਤਾਂ ਉਹਦੇ ਵਿੱਚ ਹੀ ਖਾਦਾਂ, ਦਵਾਈਆਂ ਓਨੀਆਂ ਕੁ ਜਿੰਨਿਆਂ ਦੀ ਲੋੜ ਹੈ, ਨਹੀਂ ਵੀ ਸਰ ਸਕਦਾ, ਮੈਂ ਵੀ ਸਮਝਦਾ ਮਜਬੂਰੀਆਂ ਹੈ, ਪਰ ਉਦੋਂ ਜਦੋਂ ਅਸੀਂ ਉਹਦੀ ਵਰਤੋਂ ਖੁੱਲ੍ਹ ਕੇ ਵੱਧ ਕਰਨ ਲੱਗ ਜਾਂਦੇ, ਉਹਦੇ ਨਾਲ ਜਿੱਥੇ ਥੋੜ੍ਹਾ ਮੋਟਾ ਝਾੜ 'ਚ ਫਰਕ ਵੀ ਪੈ ਜਾਂਦਾ ਹੋਵੇ ਤੇ ਜੇ ਹਿਸਾਬ ਕਿਤਾਬ ਲਾਈਏ, ਉਦੋਂ ਬਾਅਦ ਤਾਂ ਮਾਲ ਉਹਦੇ ਵਿੱਚ ਜ਼ਿਆਦਾ ਪਾ ਬਹਿੰਦੇ ਆ, ਤੇ ਜਿਹਦੇ ਨਾਲ ਸਾਡੀ ਮੰਡੀਕਰਨ ਵਿੱਚ ਵੀ ਕਈ ਵਾਰੀ ਦਿੱਕਤਾਂ ਆਉਂਦੀਆਂ, ਤੇ ਜਿੱਥੇ ਉਹ ਅਸੀਂ ਆਪ ਵੀ ਖਾਣ ਪੀਣ ਲਈ ਵਰਤਦੇ ਹਾਂ, ਉਹ ਚੰਗੀਆਂ ਸਾਬਤ ਨਹੀਂ ਹੁੰਦੀਆਂ। ਫੋਰੇਟ ਸ਼ਾਇਦ ਦਵਾਈ ਹੁੰਦੀ ਸੀ ਜਿਹੜੀ ਕਮਾਦ ਵਿੱਚ ਪਾਉਂਦੇ ਚੂਹਿਆਂ ਚਾਹਿਆਂ ਤੋਂ, ਉਹ ਫਿਰ ਜਵਾਰ ਮੱਕੀ ਵਿੱਚ ਵੀ ਪਾਉਣ ਲੱਗ ਗਏ। ਤੇ ਮੈਂ ਤਾਂ ਇਹ ਵੀ ਸੁਣਿਆ ਵੀ ਉਹ ਪਸ਼ੂ ਦੇ ਪੇਟ ਵਿੱਚ ਜਾਂਦੀ ਹੈ, ਫਿਰ ਦੁੱਧ ਵਿੱਚ ਜਾਂਦੀ ਹੈ, ਉਹ ਗਾਂਹ ਅਖੀਰ ਤੱਕ ਸਾਡੇ ਤੱਕ ਵੀ ਅਸਰ ਕਰਦੀ ਹੈ। ਜੇ ਇਹੋ ਜਿਹੀਆਂ ਗੱਲਾਂ ਦਾ ਪਤਾ ਲੱਗ ਗਿਆ ਹੈ ਤੇ ਸਾਨੂੰ ਉਸ ਤੋਂ ਹੁਣ ਪਾਸੇ ਜ਼ਰੂਰ ਹੋ ਜਾਣਾ ਚਾਹੀਦਾ ਹੈ।
ਜਿਹੜਾ ਜੀਵਨ ਹੈ, ਇਹ ਪ੍ਰਮਾਤਮਾ ਨੇ ਬੜਾ ਸਾਰਿਆਂ ਨੂੰ ਉੱਪਰ ਸੁਪਰ ਸੁਪੀਰੀਅਰ ਲਾ ਲਓ ਦਿੱਤਾ ਹੈ। ਅਸੀਂ ਇਨਸਾਨ ਲੋਕ ਹੀ ਹਾਂ ਜਿਹੜੀ ਆਪਣੀ ਮਰਜ਼ੀ ਨਾਲ ਜਿਉਂ ਵੀ ਸਕਦੇ ਹਾਂ, ਮਰਜ਼ੀ ਨਾਲ ਪਹਿਨ ਵੀ ਸਕਦੇ ਹਾਂ, ਖਾ ਵੀ ਸਕਦੇ ਹਾਂ। ਅਸੀਂ ਕਿਸੇ ਦਾ ਫਾਇਦਾ ਤੇ ਨੁਕਸਾਨ ਵੀ ਕਰ ਸਕਦੇ ਹੁੰਦੇ ਹਾਂ। ਜੇ ਅਸੀਂ ਪਿਆਰ ਤੇ ਨਫ਼ਰਤ ਵਿੱਚੋਂ ਇੱਕ ਚੀਜ਼ ਨੂੰ ਜੇ ਲੋਕਾਂ ਪ੍ਰਤੀ ਆਪਦੀ ਨਿਮਰਤਾ ਰੱਖ ਲਈਏ, ਸ਼ਾਇਦ ਕੋਈ ਬਹੁਤਾ ਵੱਡਾ ਪਵਾੜਾ ਨਾ ਪਵੇ। ਅਸੀਂ ਉਸ ਪਾਸੇ ਹੌਲੀ ਹੌਲੀ ਆ ਜਾਈਏ। ਧਰਮ ਤੇ ਜਾਤੀ ਦੀ ਕੋਈ ਗੱਲ ਨਹੀਂ, ਗੱਲ ਤਾਂ ਇਨਸਾਨੀਅਤ ਦੀ ਹੈ। ਜੇ ਅਸੀਂ ਉੱਥੇ ਆ ਕੇ ਖੜ੍ਹ ਗਏ, ਸ਼ਾਇਦ ਅਸੀਂ ਆਪਣੀਆਂ ਨਸਲਾਂ ਵੀ ਬਚਾ ਲਾਂਗੇ ਤੇ ਫਸਲਾਂ ਵੀ ਬਚਾ ਲਾਂਗੇ। ਅੱਜ ਦਾ ਜਿਹੜਾ ਦਿਨ ਹੈ, ਸਾਰਿਆਂ ਨੂੰ ਮੁਬਾਰਕ ਹੋਵੇ। ਪਹਿਲੀ ਵਾਰ ਹੋਇਆ, ਆਏ ਸਾਲ ਕਰਿਆ ਕਰਾਂਗੇ। ਵੱਖਰੋ ਵੱਖਰੇ ਥਾਵਾਂ ਤੇ ਮੈਂ ਆਪਣੇ ਮਹਿਕਮੇ ਨੂੰ ਇਸ ਗੱਲ ਦੀ ਹਦਾਇਤ ਵੀ ਕਰੂੰਗਾ, ਡਾਇਰੈਕਟਰ ਸਾਹਿਬ, ਇੱਕ ਪੇਜ ਦਾ ਪੰਫਲੇਟ ਉਹ ਸਾਡੇ ਜਿਹੜੇ ਅਧਿਕਾਰੀ ਹੈ, ਸਾਡੇ ਕਰਮਚਾਰੀ ਹੈ, ਜਿਵੇਂ ਜਿਵੇਂ ਪਿੰਡਾਂ ਵਿੱਚ ਉਹਨਾਂ ਦੀਆਂ ਹਸਪਤਾਲਾਂ 'ਚ ਡਿਊਟੀਆਂ ਲੱਗੀਆਂ, ਉਹ ਨੇੜਲੇ ਸਕੂਲਾਂ 'ਚ ਅੱਧਾ ਘੰਟਾ ਲਾ ਕੇ ਨਾਲੇ ਤਾਂ ਉਹ ਬੱਚਿਆਂ ਨੂੰ ਵੀ ਦੇ ਸਕਦੇ ਆ, ਗੱਲ ਸਮਝਾ ਸਕਦੇ। ਤੇ ਇੱਕ ਹੋਰ ਮੈਂ ਕਹੂੰਗਾ ਵੀ ਜਦੋਂ ਆਪਾਂ ਗਲ ਘੋਟੂ, ਦੂਸਰੇ ਕਈ ਬਿਮਾਰੀਆਂ ਦੇ ਟੀਕੇ ਲਾਉਣ ਜਾਂਦੇ ਸਾਡੇ ਕਰਮਚਾਰੀ ਅਧਿਕਾਰੀ, ਉਹ ਵੀ ਉਹਨਾਂ ਦੇ ਨਾਲ ਲੈ ਕੇ ਉਸ ਪਰਿਵਾਰ ਨੂੰ ਇੱਕ ਵਰਕਾ ਦੇ ਦਿਆ ਕਰਨ, ਜਿਹਦੇ ਨਾਲ ਮੋਟੀਆਂ ਜਿਹੀਆਂ ਬਿਮਾਰੀਆਂ ਤੇ ਮੋਟੀਆਂ ਜਿਹੀਆਂ ਹੀ ਉਹਨਾਂ ਦੇ ਬਚਾਅ ਜਿਹੜੇ ਪੰਜ ਪੰਜ ਸੱਤ ਸੱਤ ਪੁਆਇੰਟ ਲਿਖੇ ਹੋਣ ਤਾਂ ਬਹੁਤ ਹੈ। ਔਰ ਪਹਿਲੀ ਵਾਰ ਹੋਇਆ ਹੈ, ਸਤਿਕਾਰਯੋਗ ਵੀਰੋ, ਕਦੇ ਡੀਵਾਰਮਿੰਗ ਨਹੀਂ ਹੁੰਦੀ ਸੀ, ਮਲੱਪਾਂ ਦੀ ਦਵਾਈ ਨਹੀਂ ਦਿੱਤੀ ਜਾਂਦੀ ਸੀ। ਪਹਿਲੀ ਵਾਰ ਪੰਜਾਬ ਸਰਕਾਰ ਨੇ ਸਰਦਾਰ ਭਗਵੰਤ ਸਿੰਘ ਮਾਨ ਦੀ ਅਗਵਾਈ ਵਿੱਚ ਸਰਕਾਰ ਬਣੀ ਹੈ ਤੇ ਸੋਚਿਆ ਉਹ ਘਰਾਂ ਤੱਕ ਪਹੁੰਚਾਈ ਹੈ। 90% ਤੱਕ ਮੇਰਾ ਖਿਆਲ ਜਿਹੜੀ ਵੈਕਸੀਨੇਸ਼ਨ ਹੋ ਗਈ ਹੈ, ਜਿਹੜੀਆਂ ਦੋਹਾਂ ਤਿੰਨਾਂ ਬਿਮਾਰੀਆਂ ਦੀ। ਆਉਣ ਵਾਲੇ ਸਮੇਂ 'ਚ ਅਸੀਂ ਫੇਰ ਵੀ ਆਰਡਰ ਦਿੱਤਾ ਹੈ, ਜਿਹੜੀਆਂ ਉਹ 2 ਇਨ 1 ਜਿਹੜੀ ਉਹ ਨਵੀਂ ਵੈਕਸੀਨ ਹੈ, ਉਹਦੇ ਵਿੱਚ ਸਾਨੂੰ ਵਾਰ-ਵਾਰ ਉਹ ਟੀਕੇ ਨਾ ਲਵਾਉਣੇ ਪਿਆ ਕਰਨਗੇ, ਇੱਕ ਨਾਲ ਸਰ ਜਾਇਆ ਕਰੂਗਾ। ਔਰ ਇੱਕ ਹੋਰ ਤੁਹਾਡੇ ਵਾਸਤੇ ਖੁਸ਼ੀ ਦੀ ਗੱਲ ਹੈ, ਜਿੰਨਾ ਬਜਟ ਸਾਡਾ ਸੀ, ਉਹਦੇ ਚੋਂ ਅਸੀਂ ਦਵਾਈ ਲੈ ਕੇ, ਪਹਿਲਾਂ ਪਤਾ ਨਹੀਂ ਮੈਨੂੰ ਕੀ ਚੱਲਦਾ ਰਿਹਾ ਹੈ, ਉਹ ਪੈਸੇ ਬਚ ਗਏ ਸਨ, ਤਾਂ ਫਿਰ ਉਹ ਭਰਾਵਾਂ ਦੀਆਂ ਅਸੀਂ ਗੋਲੀਆਂ, ਦਵਾਈਆਂ ਉਹ ਉਹਨਾਂ ਪੈਸਿਆਂ 'ਚੋਂ ਹੋਰ ਮੰਗਵਾ ਲਈਆਂ ਸੀ। ਸੋ ਸਤਿਕਾਰਯੋਗ ਭਰਾਵੋ, ਬਹੁਤ ਧਿਆਨ ਰੱਖ ਕੇ, ਕੋਟੇਸ਼ਨਾਂ ਮੰਗ ਕੇ, ਜਿੱਥੇ ਸਹੀ ਤੇ ਜਿਹੜੀ ਸਹੀ ਭਾਅ 'ਚ ਤੇ ਸਹੀ ਦਵਾਈ ਹੁੰਦੀ ਹੈ, ਉਹਨੂੰ ਲੈਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਮੈਂ ਡਾਇਰੈਕਟਰ ਸਾਹਿਬ ਸਾਡੇ ਹਿੰਮਤੀ, ਇਹਨਾਂ ਦੀ ਟੀਮ ਵੀ ਹਿੰਮਤੀ ਹੈ। ਔਰ ਜਦੋਂ ਮੈਂ ਇਹਨਾਂ ਨੂੰ ਲਾਇਆ ਸੀ, ਉਸੇ ਦਿਨ ਇੱਕੋ ਗੱਲ ਕੀਤੀ ਸੀ, ਜਦੋਂ ਡਾਇਰੈਕਟਰ ਲਾਉਣੇ ਹੁੰਦੇ ਆ, ਕਈ ਸਿਫਾਰਸ਼ਾਂ ਆਉਣ ਲੱਗ ਜਾਂਦੀਆਂ। ਉਹਦੇ 'ਚ ਵਜ਼ੀਰ ਵੀ ਹੁੰਦੇ, ਉਹਦੇ 'ਚ ਐਮਐਲਏ ਵੀ ਹੁੰਦੇ, ਉਹਦੇ 'ਚ ਅਫਸਰ ਵੀ ਹੁੰਦੇ, ਉਹਦੇ 'ਚ ਰਿਸ਼ਤੇਦਾਰ ਵੀ, ਕਿਉਂਕਿ ਸਾਰੇ ਇੱਕ ਦੂਜੇ ਨੂੰ ਭਾਲਦੇ ਹੁੰਦੇ ਆ ਵੀ ਐ ਨਾ ਐ ਹੋ ਜੇ, ਕਈ ਨਾਂ ਆ ਜਾਂਦੇ ਆ। ਉਦੋਂ ਮੈਂ ਪੁੱਛਦਾ ਦੱਸਦਾ ਰਿਹਾ ਸੀ ਕਈਆਂ ਬੰਦਿਆਂ ਤੋਂ। ਤੇ ਬੇਦੀ ਸਾਹਿਬ ਦੀ ਗੱਲ ਕੀਤੀ ਗਈ ਸੀ ਵੀ ਇਹ ਪੂਰੀ ਸ਼ਿੱਦਤ ਨਾਲ ਆਪਣੀ ਡਿਊਟੀ ਨਿਭਾਉਂਦੇ ਆ ਤੇ ਉਸ ਗੱਲ ਦਾ ਧਿਆਨ ਰੱਖਦੇ ਵੀ ਯਾਰ ਕੀ ਹੋਣਾ ਚਾਹੀਦਾ, ਕਿਵੇਂ। ਤੇ ਮੈਂ ਇਹਨਾਂ ਨੂੰ ਜਦੋਂ ਡਾਇਰੈਕਟਰ ਲਾਇਆ, ਉਸ ਵੇਲੇ ਇਹਨਾਂ ਨੂੰ ਇੱਕੋ ਗੱਲ ਕਹੀ ਸੀ ਵੀ ਮੈਨੂੰ ਸਲੂਟ ਨਹੀਂ ਚਾਹੀਦਾ ਤੇ ਨਾ ਮੈਨੂੰ ਕੈਸ਼ ਤੇ ਨਾ ਫਰਮਾਇਸ਼ ਚਾਹੀਦੀ ਹੈ, ਮੈਂ ਤਾਂ ਤੁਹਾਨੂੰ ਚੁਣ ਕੇ ਲਾਇਆ ਹੈ। ਤੇ ਅਸੀਂ ਬੇਜ਼ਬਾਨੇ ਪਸ਼ੂਆਂ ਦੀ, ਉਹਨਾਂ ਦੀ ਡਿਊਟੀ ਨਿਭਾਉਣੀ ਹੈ, ਜਿਹੜਾ ਨੇ ਸਾਨੂੰ ਦੁੱਖ ਦੱਸਣਾ ਨਹੀਂ, ਉਹਦਾ ਦੁੱਖ ਤੁਸੀਂ ਤੇ ਤੁਹਾਡੀ ਟੀਮ ਨੇ ਲੱਭਣਾ ਹੈ। ਤੇ ਦਵਾਈਆਂ ਸਰਕਾਰ ਨੇ ਦੇਣੀਆਂ, ਜੋ ਤੁਸੀਂ ਕਹੋਗੇ ਉਹ ਸਾਰਾ, ਚਾਹੇ ਆਪਾਂ ਸਾਰੇ ਜਾਣਦੇ ਆ, ਤਾਣਾ ਬਾਣਾ ਕਾਫੀ ਉਲਝਿਆ ਹੁੰਦਾ, ਉਹਦੇ ਵਿੱਚੋਂ ਸੁਧਾਰਨਾ ਹੌਲੀ ਹੌਲੀ ਪੈਂਦਾ ਹੈ। ਤੇ ਅਸੀਂ ਸਾਰੇ ਰਲ ਮਿਲ ਕੇ ਲੱਗੇ ਹੋਏ ਆ। ਇਹਦੇ ਵਿੱਚ ਸਾਥ ਸਾਰੇ ਤੁਹਾਡੇ ਵਰਗੇ ਸੂਝਵਾਨ ਭਰਾਵਾਂ ਭੈਣਾਂ ਦੇ ਵੀ ਹੈ, ਉਸੇ ਕਰਕੇ ਅਸੀਂ ਅਗਾਂਹ ਵੱਧ ਸਕਦੇ ਹਾਂ। ਅਸੀਂ ਚਾਹੁੰਦੇ ਹਾਂ ਕਿ ਜਿੱਥੇ ਸਰੀਰਕ ਤੰਦਰੁਸਤੀ ਜ਼ਰੂਰਤ ਹੈ, ਉੱਥੇ ਸਾਡੇ ਪਸ਼ੂਆਂ ਦੀ ਤੰਦਰੁਸਤੀ ਵੀ ਜ਼ਰੂਰਤ ਹੈ ਔਰ ਉਹਦੇ ਨਾਲ ਹੀ ਸਾਡੀ ਕੋਈ ਆਮਦਨ ਵੱਧ ਸਕਣੀ ਹੈ। ਮੇਰੇ ਕੋਲ ਖੇਤੀਬਾੜੀ ਦਾ ਮਹਿਕਮਾ ਵੀ ਹੈ, ਮੈਂ ਬਹੁਤ ਚਾਰਾਜੋਈ ਕਰਨ ਦੀ ਕੋਸ਼ਿਸ਼ ਕਰਦਾ ਵੀ ਕਿਵੇਂ ਨਾ ਕਿਵੇਂ ਅਸੀਂ ਮੁਨਾਫੇ ਵੱਲ ਵਧੀਏ, ਪਰ ਅੱਗੇ ਕੋਈ ਦਿਖਦਾ ਨਹੀਂ। ਝਾੜ ਵੀ ਅਸੀਂ ਸਿਰੇ ਤੇ ਲੈ ਗਏ ਆ ਤੇ ਜਿਹੜੀ ਭਾਵਾਂ ਭੂਵਾਂ ਦੀ ਗੱਲ ਆ, ਉਹ ਵੀ ਉੱਥੇ ਆ ਕੇ ਅੜ ਜਾਂਦੀ ਹੈ। ਔਰ ਜੇ ਅਸੀਂ ਜ਼ਮੀਨ ਦੀ ਗੱਲ ਕਰੀਏ, ਉਹਦੇ 'ਚ ਸਾਡੀ ਜੋ ਥੋੜੀ ਘਣੀ ਘਟਦੀ ਜਾਂਦੀ ਹੈ, ਕੋਈ ਕਿਤੇ ਨਾ ਕਿਤੇ ਜੇ ਕੋਈ ਭਰਾ ਵੀ ਅੱਡ ਹੋ ਜਾਂਦਾ ਤਾਂ ਕੋਈ ਦੋ ਤਿੰਨ ਕਨਾਲਾਂ ਰੋਕ ਕੇ, ਇੱਕ ਤਾਂ ਖੁੱਲ੍ਹਾ ਰੋਕ ਕੇ ਬਹਿੰਦੇ ਆਪਾਂ ਖੇਤਾਂ ਵਿੱਚ। ਔਰ ਜੇ ਕੋਈ ਕਾਰਖਾਨਾ ਲੱਗਦਾ, ਉਹ ਵੀ ਜ਼ਮੀਨ ਰੋਕਦਾ, ਜੇ ਕਲੋਨੀ ਬਣ ਜਾਂਦੀ ਹੈ ਤੇ ਉਹ ਵੀ ਜ਼ਮੀਨ ਰੋਕਦੀ ਹੈ। ਜ਼ਮੀਨ ਤਾਂ ਸਾਡੀ ਹੌਲੀ ਹੌਲੀ ਸੁੰਗੜਦੀ ਜਾਂਦੀ ਹੈ।
ਤੇ ਸਾਡੇ ਕੋਲ ਇੱਕੋ ਹੀ ਗਾਂਹ ਵਧਣ ਦਾ ਚਾਰਾ ਜੋ ਹੀ ਹੈ ਕਿਸਾਨ ਭਰਾਵਾਂ ਦਾ, ਚਾਹੇ ਉਹ ਘੋੜੇ ਘੋੜੀਆਂ ਪਾਲ ਲੈਂਦਾ, ਚਾਹੇ ਉਹ ਮੱਝਾਂ ਗਾਵਾਂ ਪਾਲ ਲੈਂਦਾ, ਚਾਹੇ ਉਹ ਸੂਰ ਪਾਲ ਲੈਂਦਾ, ਬੱਕਰੀਆਂ ਪਾਲ ਲੈਂਦਾ। ਡੇਅਰੀ ਫਾਰਮ ਤੋਂ ਬਾਅਦ ਜੇ ਉਹ ਪੋਲਟਰੀ ਫਾਰਮ ਵੱਲ ਵੀ ਆ ਜਾਂਦਾ ਹੈ। ਜ਼ਰੂਰੀ ਨਹੀਂ ਕੋਈ ਬਹੁਤਾ ਵੱਡਾ ਪੰਗਾ ਲੈਣਾ ਆਪਾਂ ਨੂੰ। ਕਈ ਬੰਦਿਆਂ ਦੀ ਸੋਚ ਇਹ ਹੋ ਜਾਂਦੀ ਹੈ ਵੀ ਯਾਰ ਹੁਣ ਜੇ ਕਈ ਕਾਫੀ ਗੱਲਾਂ ਅਸੀਂ ਦਿੰਦੇ ਵੀ ਸਰਕਾਰ ਵੱਲੋਂ, ਫਰਜ਼ ਆ, ਸਾਡੀ ਡਿਊਟੀ ਹੈ, ਸਬਸਿਡੀ ਵੀ ਦਿੰਦੇ ਆ, ਕਰਜ਼ਾ ਮੁਹੱਈਆ ਵੀ ਕਰਾਉਣੇ ਆ, ਪਰ ਮੈਂ ਉਹਦੇ 'ਚ ਸਾਰਿਆਂ ਨੂੰ ਇਹੀ ਗੱਲ ਕਹੀ ਸੀ, ਹਦਾਇਤ ਕੀਤੀ ਸੀ ਵੀ ਛੋਟਾ ਲੋਨ ਦੇਣਾ, ਮੋੜਨਾ ਵੀ ਸੌਖਾ ਹੋਵੇ। ਵੱਡੇ ਵੱਡੇ ਜਦੋਂ ਫਾਰਮ ਬਣਾ ਲੈਂਦੇ ਆ ਲੋਕ ਸਬਸਿਡੀ ਨੂੰ ਹਜਮ ਹੁਜਮ ਕਰਕੇ ਗਾਂਹ ਨੂੰ ਤੋਰਨਾ ਨਹੀਂ ਚਾਹੁੰਦੇ ਹੁੰਦੇ। ਕਿਉਂ ਨਾ ਦੋ ਦੋ ਚਾਰ ਚਾਰ ਪਸ਼ੂਆਂ ਨਾਲ ਇਸ ਨੂੰ ਸ਼ੁਰੂ ਕੀਤਾ ਜਾਵੇ। ਔਰ ਛੋਟੇ ਤੋਂ ਜਿਨ੍ਹਾਂ ਨੇ ਵੀ, ਤੁਸੀਂ ਇਤਿਹਾਸ ਪੜ੍ਹ ਲਿਓ, ਜਿਨ੍ਹਾਂ ਨੇ ਵੀ ਤਰੱਕੀ ਕੀਤੀ ਹੈ, ਚਾਹੇ ਉਹ ਟਾਟੇ ਬਿਰਲੇ ਹੋਏ ਆ, ਅੰਬਾਨੀ ਇਰਾਨੀ ਹੋਏ ਆ, ਇਹ ਜ਼ੀਰੋ ਤੋਂ ਉੱਠ ਕੇ ਗਾਂਹ ਨੂੰ ਚੱਲਦੇ ਆ। ਅਸੀਂ ਕਦੇ ਵੀ ਸੋਚਣਾ ਚਾਹੀਦਾ ਵੱਡਾ ਕੰਮ ਹੋਊਗਾ ਫਿਰ ਹੀ ਅਸੀਂ ਇਹਦੇ 'ਚ ਕਾਮਯਾਬ ਹੋਵਾਂਗੇ। ਜੇ ਛੋਟੇ ਨੂੰ ਵੀ ਸ਼ੁਰੂ ਕਰ ਲਾਂਗੇ, ਦਿਲ ਲਾ ਕੇ ਕਰ ਲਾਂਗੇ, ਤਾਂ ਜ਼ਰੂਰ ਉਹਦੇ ਵਿੱਚ ਵੱਡੀ ਕਾਮਯਾਬੀ ਹੋਊਗੀ। ਸੁਣਦੇ ਆ ਵੀ ਜਿਹੜਾ ਅੰਬਾਨੀ, ਜਿਹੜਾ ਹੁਣ ਅਨਿਲ ਮੁਕੇਸ਼ ਅੰਬਾਨੀ ਹੋਰਾਂ ਦੇ ਪਿਤਾ ਜੀ ਸਨ, ਉਹ ਕਿਸੇ ਦਿਨ ਬੰਬਈ ਕਹਿੰਦੇ ਵੀ 400 ਰੁਪਏ ਤੇ ਤੇਲ ਪਾਉਂਦੇ ਹੁੰਦੇ ਸੀ, ਪੰਪ ਤੇ ਲੱਗੇ ਸੀ। ਹੌਲੀ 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 ਉਹਨਾਂ ਨੇ ਵੇਖੋ ਹੁਣ ਤੁਸੀਂ ਕਿੱਡਾ ਵੱਡਾ ਜੇ ਕਹੀਏ ਕਾਰੋਬਾਰ ਬਣਾ ਲਿਆ ਹੈ। ਸਰਕਾਰਾਂ ਵੀ ਉਹਨਾਂ ਦੇ ਮੂੰਹ ਵੱਲ ਵੇਖਣ ਲੱਗ ਜਾਂਦੀਆਂ ਕਈ ਵਾਰੀ। ਸੋ ਸਾਰਿਆਂ ਦਾ ਹੀ, ਅਸੀਂ ਛੋਟਾ ਕੰਮ ਕਰਨ ਵਾਲੇ ਹਾਂ, ਅਸੀਂ ਚਾਹੇ ਥੋੜੇ ਪਸ਼ੂ ਤੇ ਉਹਨਾਂ ਚੋਂ ਆਮਦਨ ਕੱਢ ਕੇ ਹੌਲੀ ਹੌਲੀ ਕਾਮਯਾਬ ਹੁੰਦੇ ਜਾਵਾਂਗੇ। ਅਸੀਂ ਕੰਮ ਕਰਨ ਦੀ ਆਦਤ ਪਾ ਲਈਏ। ਅਸੀਂ ਬਾਬੇ ਨਾਨਕ ਦਾ ਸਲੋਗਨ ਆ, ਸਰਬੱਤ ਦਾ ਹੀ ਭਲਾ ਮੰਗੀਏ। ਜੇ 12 ਜਮਾਤਾਂ ਪੜ੍ਹ ਕੇ ਕੈਨੇਡਾ ਅਮਰੀਕਾ ਨੂੰ ਜਾਣਾ, 25-30 ਲੱਖ ਮਾਂ-ਬਾਪ ਦਾ ਲਾਉਣਾ ਹੈ, ਫਿਰ ਸਦਾ ਦਾ ਵਿਛੋੜਾ ਪੈਣਾ ਹੈ, ਬਾਅਦ ਵਿੱਚ ਕੋਲੇ ਕੋਈ ਆਉਂਦਾ ਨਹੀਂ। ਉਹਦੀ ਬਜਾਏ 5-4, 2 ਲੱਖ ਰੁਪਏ ਨਾਲ ਲਾ ਕੇ ਇੱਥੇ ਹੀ ਛੋਟਾ ਮੋਟਾ ਕਾਰੋਬਾਰ ਸ਼ੁਰੂ ਕਰਕੇ ਉਹਦੇ ਚੋਂ ਉਹਦੇ ਨਾਲੋਂ ਚੰਗੀ ਰੋਟੀ ਨਸੀਬ ਹੋਣੀ ਹੈ। ਮੈਂ ਵੀ ਉਧਰ ਤੁਰ ਫਿਰ ਕੇ ਆਇਆ, ਵੇਖ ਕੇ ਆਇਆ, ਕੋਈ ਬਹੁਤਾ ਚੰਗਾ ਹਾਲ ਨਹੀਂ ਭਰਾਓ, ਖੜੇ ਹੀ ਛੱਡ ਦਿੰਦੇ ਐ। ਅਸੀਂ ਜੇ ਸਾਡੇ ਘਰੇ ਕੋਈ ਪ੍ਰਾਹੁਣਾ, ਕੋਈ ਰਿਸ਼ਤੇਦਾਰ ਮਹਿਮਾਨ ਆਉਂਦਾ ਤੇ ਉਹਨੂੰ ਜਿੰਨਾ ਚਿਰ ਉਹ ਘਰੋਂ ਨਹੀਂ ਜਾਂਦਾ, ਤੋਰ ਕੇ ਆਉਂਦੇ ਆ।
ਰੋਟੀ ਪਾਣੀ ਖਵਾ ਕੇ, ਅੱਗੇ ਤਾਂ ਬੱਸਾਂ ਹੁੰਦੀਆਂ ਸੀ, ਬੱਸ ਅੱਡੇ ਤੇ ਛੱਡ ਕੇ ਆਉਂਦੇ ਸੀ। ਤੇ ਉੱਥੇ ਮੈਂ ਵੇਖਿਆ ਹੈ ਖੜੀ ਬੱਸ, ਬਾਏ ਕਹਿ ਦਿੰਦੇ ਆ ਵੀ ਮੈਂ ਤਾਂ ਆਪਣੀ ਡਿਊਟੀ ਤੇ ਹੈ। ਜੌਬ ਬੋਲਦੇ ਆ, ਉਹਨੂੰ ਪਤਾ ਨਹੀਂ ਕਰਦਾ ਕੀ ਕੁਛ ਹੁੰਦਾ, ਮੈਂ ਜੌਬ ਤੇ ਚੱਲਿਆ, ਮੈਂ ਜੌਬ ਤੇ ਚੱਲੀ ਆ, ਨਾ ਕੋਈ ਭੈਣ ਆ, ਨਾ ਕੋਈ ਭਰਾ, ਨਾ ਕੋਈ ਮੇਰਾ, ਨਾ ਕੋਈ ਤੇਰਾ, ਸਭ ਉਲਝੇ ਹੋਏ ਆ। ਉਹਦੇ ਉਲਝਣ ਦੀ ਬਜਾਏ ਅਸੀਂ ਇੱਥੇ 5-6 ਘੰਟੇ ਅਸੀਂ ਘਰੇ ਕੰਮ ਕਰ ਲਈਏ ਨਾ, ਜੇ ਅਸੀਂ ਧਾਰ ਕੱਢ ਕੇ ਇੱਕ ਹੀ ਗੱਲ ਕਰ ਲਈਏ, ਦੋਧੀ ਨੂੰ ਦੁੱਧ ਦਿੰਦੇ ਆ, ਗਾਹ ਫਿਰ ਦਿੰਦਾ, ਅਸੀਂ ਆਪ ਦੁਕਾਨ ਤੇ ਪਹੁੰਚਾ ਆਈਏ ਤੇ ਪੱਠੇ ਪਾ ਦਈਏ ਕੁਛ, ਤਾਂ ਸਾਡੀਆਂ ਘਰੇ ਧੀਆਂ ਭੈਣਾਂ ਉਹਨੂੰ ਸੰਭਾਲ ਲੈਂਦੀਆਂ। ਇੰਨੇ ਕੁ ਨਾਲ ਹੀ ਸਾਡਾ ਪਾਰ ਉਤਾਰਾ ਚੰਗਾ ਹੋ ਜਾਣਾ ਹੈ। ਔਰ ਖੇਤੀਬਾੜੀ ਬਾਰੇ ਵੀ ਸੋਚੀਦਾ ਵੀ ਚੰਗਾ ਹੋਵੇ। ਸਿੱਧੀ ਬਿਜਾਈ ਦੀ ਗੱਲ, 2 ਲੱਖ ਏਕੜ ਤੋਂ ਵੱਧ ਸ਼ਾਇਦ ਬੀਜਿਆ ਗਿਆ, ਹੋਰ ਵੀ ਅਜੇ ਉਮੀਦ ਹੈ। ਬਾਸਮਤੀ ਵਿੱਚ ਵੀ ਉਹਦੇ 'ਚ ਲੋਕ ਅਜ਼ਮਾਉਂਦੇ ਆ। ਸਰਕਾਰ 50 ਕਰੋੜ ਰਾਖਵਾਂ ਰੱਖਿਆ ਗਿਆ ਸੀ 1500 ਪਰ ਏਕੜ ਦਾ, ਜਿਨ੍ਹਾਂ ਨੇ ਉਹਦੇ ਵਿੱਚ ਉਹ ਦਰਜ ਕਰਾ ਦਿੱਤਾ ਗਿਆ, ਉਹਨੂੰ ਮਿਲਣਾ ਔਰ ਦੇਖਣਾ ਵੀ ਉਹਨਾਂ ਨੇ ਉਹ ਬੀਜ ਲਿਆ। ਸੋ ਸਾਰਿਆਂ ਦਾ ਭਰਾਓ, ਇਸ ਲਈ ਸਾਡਾ ਪੰਜਾਬ ਹੈ, ਇਹਦਾ ਪਾਣੀ ਵੀ ਬਚਾਉਣਾ ਹੈ। ਸਗੋਂ ਜਿਹੜੀਆਂ ਬਾਸਮਤੀ ਵਰਗੀਆਂ ਫਸਲਾਂ ਕਿਸੇ ਕਿਸੇ ਵਾਰੀ ਰੇਟ ਰੂਟ ਦਾ ਫਰਕ ਜ਼ਰੂਰ ਲੱਗਦਾ ਹੁੰਦਾ ਹੈ, ਪਰ ਮੈਂ ਵੇਖਿਆ ਕੁੱਲ ਮਿਲਾ ਕੇ ਮੁਨਾਫੇ 'ਚ ਹੀ ਰਹੀਆਂ। ਔਰ ਜੀ ਦੋ ਤਿੰਨ ਕਿਸਮਾਂ ਬਹੁਤ ਘੱਟ ਸਮਾਂ ਲੈਂਦੀਆਂ, 3 ਕੁ ਮਹੀਨੇ ਦਾ ਸਮਾਂ ਲੈਂਦੀਆਂ। ਉਹ ਜਿਹੜੇ ਬੀਜਦੇ ਆ, ਉਹਦੇ ਨਾਲ ਵੀ ਅਸੀਂ ਇਕੱਲਾ ਆਪਣੇ ਪਰਿਵਾਰ ਬਾਰੇ, ਆਪਣੇ ਢਿੱਡ ਪੇਟ ਬਾਰੇ ਵੀ ਨਹੀਂ ਸੋਚਣਾ ਚਾਹੀਦਾ। ਜਿਸ ਦੁਨੀਆ ਤੇ, ਜਿਸ ਧਰਤੀ ਤੇ ਰਹਿੰਦੇ ਹਾਂ, ਜਿਸ ਲੋਕਾਂ ਨਾਲ ਰਹਿੰਦੇ ਹਾਂ, ਸਾਨੂੰ ਲੋਕਾਂ ਬਾਰੇ ਵੀ ਸੋਚਣਾ ਚਾਹੀਦਾ ਹੈ। ਇਸ ਪਾਣੀ ਦੀ ਵਰਤੋਂ ਦੀ ਜ਼ਰੂਰਤ ਆ, ਹੁਣ ਕਰਿਆ ਵੀ ਕੀ ਜਾ ਸਕਦਾ, ਪਰ ਉਹਨੂੰ ਸੁਚੱਜੇ ਢੰਗ ਨਾਲ ਕਰਦੇ ਰਵਾਂਗੇ ਤਾਂ ਜ਼ਰੂਰ ਵੱਡੀ ਬਚਤ ਹੋਊਗੀ, ਸਾਰਿਆਂ ਦੀ ਹੋਊ, ਸਾਰੇ ਪੰਜਾਬ ਦੀ ਹੋਊ, ਘਰ ਘਰ ਦੀ ਹੋਊ। ਸੋ ਸਾਰੇ ਬਹੁਤ ਸਤਿਕਾਰਯੋਗ ਹੋ ਜਿਹੜੇ ਤੁਸੀਂ ਸਮਾਂ ਕੱਢ ਕੇ ਆਏ, ਔਰ ਸਾਡਾ ਸਾਰਾ ਹੀ ਜਿਹੜਾ ਪਸ਼ੂ ਪਾਲਣ ਮਹਿਕਮਾ ਹੈ, ਉਹਨਾਂ ਵੱਲੋਂ ਵੀ ਮੈਂ ਤੁਹਾਨੂੰ ਸਾਰਿਆਂ ਨੂੰ ਵਧਾਈ ਦਿੰਦਾ, ਜੀ ਆਇਆਂ ਵੀ ਕਹਿੰਦਾ। ਔਰ ਜਿੰਨੇ ਮੇਰੇ ਆਉਣ ਤੋਂ ਪਹਿਲਾਂ ਵੀ ਕੁਝ ਡਾਕਟਰ ਸਾਹਿਬਾਨ ਨੇ ਲੈਕਚਰ ਦਿੱਤੇ ਹੈ, ਔਰ ਬਾਅਦ ਵਿੱਚ ਭੈਣ ਜੀ ਹੋਰਾਂ ਨੇ ਬਹੁਤ ਵਿਸਥਾਰ ਨਾਲ, ਉਹ ਕਹਿੰਦੇ ਵੀ ਸਮਾਂ ਜ਼ਿਆਦਾ ਲੱਗਦਾ, ਇੱਧਰੋਂ ਮੈਨੂੰ ਨਹੀਂ ਪਤਾ ਇਸ਼ਾਰਾ ਕਰਤਾ, ਪਰ ਉਹਨਾਂ ਨੇ ਜਿੰਨੀਆਂ ਵੀ ਗੱਲਾਂ ਸਮਝਾਈਆਂ, ਉਹ ਸਗੋਂ ਇੰਟਰਸਟਿੰਗ ਹੁੰਦੀਆਂ ਗਈਆਂ, ਕੋਈ ਬੋਰੀਅਤ ਨਹੀਂ ਲੱਗੀ ਸੀ, ਕੋਈ ਬਾਹਲਾ ਸਮਾਂ ਨਹੀਂ ਸੀ। ਪਰ ਮੈਂ ਤੁਹਾਨੂੰ ਇਹ ਜ਼ਰੂਰ ਬੇਨਤੀ ਕਰੂੰਗਾ, ਜਿਵੇਂ ਡੀਏਵੀ ਕਾਲਜ ਦੀ ਮੈਨੂੰ ਪ੍ਰਿੰਸੀਪਲ ਸਾਹਿਬਾ ਨੇ ਕਿਹਾ ਸੀ 1400 ਤੋਂ ਵੱਧ ਸਟਰੈਂਥ ਹੈ, ਇਸ ਤਰ੍ਹਾਂ ਵੱਡੇ ਵੱਡੇ ਸਕੂਲ ਕਾਲਜ ਕਿਸੇ ਨਾ ਕਿਸੇ ਦਿਨ, ਸ਼ਨੀਚਰਵਾਰ, ਕੋਈ ਹੋਰ ਦਿਨ ਆਪ ਤੋਂ ਆ ਕੇ ਕੁਛ ਨਾ ਕੁਛ ਕਮਾਉਣਾ ਪੈਂਦਾ, ਵਿਖਾਉਣਾ ਪੈਂਦਾ। ਛੁੱਟੀ ਵਾਲਾ ਵੀ ਦਿਨ ਹੈ, ਛੁੱਟੀ ਲੈ ਕੇ ਵੀ ਤੁਸੀਂ ਕਿਤੇ ਨਾ ਕਿਤੇ ਜਾਓਗੇ ਤਾਂ ਬਹੁਤ ਵੱਡਾ ਭਲਾ ਕਰ ਦਿਓਗੇ। ਇਹ ਗੱਲ ਮੇਰੀ ਤੁਸੀਂ ਜ਼ਰੂਰ ਯਾਦ ਰੱਖਿਓ ਤੇ ਕਰਕੇ ਵੀ ਵਿਖਾਇਓ। ਕਦੇ ਨਾ ਕਦੇ ਸੀਜ਼ਨ 'ਚ ਦੋ ਤਿੰਨ ਵਾਰੀ ਤੁਸੀਂ ਦੋ ਤਿੰਨ ਇਹੋ ਜਿਹੀਆਂ ਇੰਸਟੀਟਿਊਸ਼ਨ ਨੂੰ ਜ਼ਰੂਰ ਚੁਣਿਓ ਕਿ ਉੱਥੇ ਜਾ ਕੇ ਤੁਸੀਂ ਬੋਲੋ, ਕਹੋ। ਔਰ ਜੇ ਕਿਤੇ ਚੰਗਾ ਮੇਲਾ ਹੈ ਤੇ ਉੱਥੇ ਵੀ, ਚਲੋ ਉੱਥੇ ਸਪੀਚ ਬਾਹਲਾ ਲੰਮੀ ਨਹੀਂ ਸੁਣ ਸਕਦੇ, ਪਰ 5, 10, 15 ਮਿੰਟਾਂ 'ਚ ਵੀ ਤੁਸੀਂ ਬਹੁਤ ਸਾਰੀਆਂ ਗੱਲਾਂ ਲੋਕਾਂ ਤਾਈਂ, ਸਾਡੇ ਕਿਸਾਨ ਭਰਾਵਾਂ ਤਾਈਂ, ਜਿੱਥੇ ਬੀਬੀਆਂ ਭੈਣਾਂ ਵੀ ਹੁੰਦੀਆਂ, ਕਈ ਵਾਰੀ ਗੁਰਦੁਆਰਿਆਂ 'ਚ ਬਹੁਤ ਵੱਡਾ ਇਕੱਠ ਹੋਇਆ ਹੁੰਦਾ, ਉੱਥੇ ਵੀ ਗੱਲ ਇਹ ਮਨੁੱਖਤਾ ਦੇ ਨਾਲ ਜੁੜੀ ਹੋਈ ਹੈ, ਕਰੀ ਜਾ ਸਕਦੀ ਹੈ, ਉਹ ਪਰ ਥੋੜ੍ਹੇ ਸਮੇਂ 'ਚ ਕਰ ਲਈ ਜਾਵੇ, ਜਿਹਦੇ ਨਾਲ ਸਾਡਾ ਬਹੁਤ ਵੱਡਾ ਫਾਇਦਾ ਹੋਣਾ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਇੰਨੀ ਕੁ ਹਾਜ਼ਰੀ ਪ੍ਰਵਾਨ ਕਰਿਓ। ਸਾਡੇ ਸਤਿਕਾਰਯੋਗ MLA ਸਾਹਿਬ, ਉਹਨਾਂ ਦੀ ਸਾਰੀ ਟੀਮ, ਸਾਡੇ ਡਾਇਰੈਕਟਰ ਸਾਹਿਬ, ਸਾਰਾ ਮਹਿਕਮਾ, ਤੁਸੀਂ ਆਏ ਕਿਸਾਨ ਭਰਾ, ਮੇਰੇ ਬੱਚੇ ਬੱਚੀਆਂ, ਭੈਣ ਭਰਾ ਸਾਰੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜੀ ਆਇਆਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।